ਨੀਤ ਬਾਕੀ ਕੀ ਹੈ ਜੀ ਬਾਕੀ ਅੱਜ ਪਤਾ ਨਹੀਂ ਅਸੀਂ ਮਤਲਬ ਕਿ ਰਾਤ ਮੇਰੇ ਹਸਬੰਡ ਦਾ ਨਾ ਬਿਜ਼ਨਸ ਹੈ ਉਹ ਮਤਲਬ ਈਵਨਿੰਗ ਸਟਾਰਟ ਹੁੰਦਾ ਤੇ ਰਾਤੀ ਲੇਟ ਨਾਈਟ ਹੀ ਆਉਂਦੇ ਆ ਘਰ ਤੇ ਉਸ ਦਿਨ ਅਸੀਂ ਕਾਲ ਕੀਤੀ ਹੈ 10 ਮਿੰਟ ਪਹਿਲੇ ਕਹਿੰਦੇ ਸੀ ਡਿਨਰ ਕਰ ਰਹੇ ਆ ਸਾਰੇ ਪਾਰਟਨਰਸ ਤੇ ਕਾਲ ਕੀਤੀ 10 ਮਿੰਟ ਬਾਅਦ ਕਹਿੰਦੇ ਬਸ ਅਸੀਂ ਡਿਨਰ ਕਰ ਰਹੇ ਆ ਆ ਰਹੇ ਆ ਤੇ ਪੂਰੇ ਕਹਿ ਲਓ 20 ਮਿੰਟ ਬਾਅਦ ਮੈਨੂੰ ਕਾਲ ਆਂਦੀ ਹੈ ਉਹਨਾਂ ਦੀ 20 25 ਮਿੰਟ ਬਾਅਦ ਕੁਝ ਕਹਿੰਦੇ ਮੈਂ ਠੀਕ ਨਹੀਂ ਹੈਗਾ ਤੇ ਮੈਨੂੰ ਨਾ ਆ ਕੇ ਚੁੱਕ ਲੋ ਮੈਂ ਕਿਆ ਮਜ਼ਾਕ ਕਰ ਰਹੀ ਹਾਂ ਮੈਂ ਕਾਲ ਕੱਟਤੀ ਉਸ ਤੋਂ ਬਾਅਦ ਮੈਂ ਫਿਰ ਕਾਲ ਆਈ ਤੇ ਮੈਨੂੰ ਆਵਾਜ਼ ਤੋਂ ਲੱਗੇ ਕਿ ਉਹ ਅਨਕੌਂਸ਼ੀਅਸ ਨੇ ਤੇ ਮੈਨੂੰ ਸਮਝ ਨਹੀਂ ਆਈ ਮੈਂ ਕੱਲੀ ਸੀ ਮੈਂ ਇੱਕਦਮ ਸ਼ਵਰ ਕਰਨ ਲੱਗ ਗਈ ਤੇ ਮੈਂ ਉਸ ਤੋਂ ਬਾਅਦ ਕਾਲ ਲਗਾਈ ਇਹਨਾਂ ਦੇ ਪਾਰਟਨਰਸ ਦੇ ਨਾਲ ਜਿਹੜੇ ਵੀਰੇ ਇਹਨਾਂ ਨੂੰ ਉਹਨਾਂ ਦੇ ਫੋਨ ਵੀ ਬਿਜ਼ੀ ਜਾ ਰਹੇ ਸੀ ਫਿਰ ਮਨ ਦਾ ਡਾਊਟ ਹੋਰ ਕਲੀਅਰ ਹੋ ਗਿਆ ਕਿ ਕੋਈ ਮਿਸ ਹੈਪਨਿੰਗ ਹੋਈ ਹੈ ਤੇ ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨੂੰ ਕਾਲ ਲਗਾਈ ਇੰਨੇ ਜਿਸੀ ਮੈਂ ਫਟਾਫਟ ਆਪਣੇ ਘਰੋਂ ਨਿਕਲੀ ਬੇਟੀ ਨੂੰ ਲੈ ਕੇ ਤੇ ਅਸੀਂ ਜਦੋਂ ਰਸਤੇ 'ਚ ਹੀ ਸੀਗੇ ਕਾਲ ਆ ਗਈ ਵੀਰੇ ਹਰਾਂ ਦੀ ਕਿ ਅਸੀਂ ਲੈ ਕੇ ਆ ਰਹੇ ਹਾਂ ਮੇਰੇ ਹਸਬੰਦ ਬਾਰੇ ਕਿ ਗगन ਨੂੰ ਅਸੀਂ ਦੀਪ ਹਸਪੀਟਲ ਲੈ ਕੇ ਆ ਰਹੇ ਹਾਂ ਬਸ ਇੰਨਾ ਹੀ ਫਿਲਹਾਲ ਮੈਨੂੰ ਇੰਨਾ ਹੀ ਪਤਾ ਅੱਛਾ ਮੈਡਮ ਕਦੋਂ ਦਾ ਮਾਮਲਾ ਜਦੋਂ ਤੁਹਾਨੂੰ ਫੋਨ ਆਇਆ ਔਰ ਇਸ ਚੀਜ਼ ਦਾ ਕੰਮ ਕਰਦੇ ਕਿੱਥੋਂ ਆ ਰਹੇ ਸੀ ਇਹ ਇਹਨਾਂ ਦਾ ਨਾ ਰਾਜੂ ਫਿਸ਼ ਪੁਆਇੰਟ ਹੈ ਮੂਲਾਪੁਰ ਵਾਲੇ ਇਹਨਾਂ ਇਨਾਂ ਦੀ ਬ੍ਰਾਂਚ ਹੈ ਤੇ ਦੁਗਰੀ ਹਾਂਜੀ ਫਲਾਵਰ ਚੌਂਕ ਠੀਕ ਹੈ ਤੇ ਉੱਥੇ ਇਹਨਾਂ ਨੇ ਹਾਲੇ ਕਹ ਲੋ 3 ਮੰਥ ਹੀ ਹੋਇਆ bizness ਸਟਾਰਟ ਕੀਤਾ ਹਾਂਜੀ 파ਟਨਰਸ਼ਿਪ ਤੇ ਕਿੰਨੇ ਕਿੰਨੀ ਤਰੀਕ ਦਾ ਮਾਮਲਾ ਜੀ ਕੋਈ ਇਹ 20 ਨੂੰ ਹੈ 20 ਨੂੰ ਰਾਤ ਦਾ ਇਹਦੀ ਕੋਈ CCTV ਵੀਡੀਓ ਆਈ ਹੈ ਹਾਂਜੀ ਵੀਡੀਓ ਸੇ ਕਢਾ ਲਈ ਹੈ ਹਾਂਜੀ ਕਿੰਨੇ ਨੌਜਵਾਨ ਸੀ ਜੋ ਹਮਲਾ ਕਰ ਰਹੇ ਸੀ 15 20 ਜਣੇ ਸੀ ਉਹਨਾਂ ਨੇ ਨੌਨ ਸਟਾਪ ਇਹਨਾਂ ਦੇ ਵਾਰ ਕੀਤਾ ਕੋਈ ਤੇਜ਼ ਤਰ੍ਹਾਂ ਹਥਿਆਰ ਵੀ ਸੀ ਹਾਂਜੀ ਹਾਂਜੀ ਮੇਰੇ ਕੋਲ ਪ੍ਰੂਫ ਨੇ ਉਹਨਾਂ ਦੇ ਕੱਪੜਿਆਂ ਤੇ ਹੈ ਕਟਾਈ ਹੈ ਉਹਨਾਂ ਦੀ ਮਾਰ ਤੇ ਪੀਸੇਸ ਲੱਗੇ ਹੋਏ ਐ ਇੰਨਾ ਬਰੂਸ਼ਲੀ ਉਹਨਾਂ ਨੂੰ ਹਾਮ ਕੀਤਾ ਗਿਆ ਜੋ ਤੁਸੀਂ ਦੇਖ ਨਹੀਂ ਸਕਦੇ ਤੁਹਾਡੇ ਹਸਬੰਦ ਦੀ ਕੰਨਾ ਕਿਸ ਤਰ੍ਹਾਂ ਰੰਜਿਸ਼ ਕੀਤੀ ਕਦੀ ਵੀ ਨਹੀਂ ਕਦੀ ਉਹਨਾਂ ਨੂੰ ਬੋਲਣਾ ਹੀ ਨਹੀਂ ਆਉਂਦਾ ਉੱਚੀ ਆਵਾਜ਼ ਚ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਨੂੰ ਇਨਫੋਰਮ ਕੀਤਾ ਮੇਰੀ ਫੈਮਲੀ ਵਾਣਦੀ ਹੈ ਪਹਿਲਾ ਤਾਂ ਜਿਹੜੇ 100 ਨੰਬਰ ਹੈ ਸਵਿਚ ਆਫ ਆ ਰਹੇ ਸੀ ਸਾਰੇ ਠੀਕ ਹੈ 112 ਨੰਬਰ ਉਸ ਤੋਂ ਬਾਅਦ ਕਿਸੇ ਨੇ ਰਾਤੀ ਕੋਈ ਕਾਰਵਾਈ ਨਹੀਂ ਕੀਤੀ ਤੇ ਕੀ ਮੰਗਤੀ ਕਰਦੇ ਹੋ ਪ੍ਰਸ਼ਾਸਨ ਅਸੀਂ ਕਿ ਅਸੀਂ ਸਾਨੂੰ ਰੀਜ਼ਨ ਪਤਾ ਲੱਗੇ ਕਿ ਉਹਨਾਂ ਦਾ ਕੀ ਕਸੂਰ ਹੈ ਦੂਸਰਾ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਤੁਹਾਡੇ ਹਸਬੰਡ ਦੇ ਹਾਲਾਤ ਉਹਨਾਂ ਦੇ ਹਾਲਾਤ ਨਹੀਂ ਠੀਕ ਹੈਗੇ ਅੱਜ ਵੀ ਉਹਨਾਂ ਦੀ ਰਿਪੋਰਟਸ ਆਈਆਂ ਇੰਟਰਨਲ ਉਹਨਾਂ ਨੂੰ ਜਿਹੜੇ ਇੰਨੀ ਜ਼ਿਆਦਾ ਇੰਜਰੀਜ਼ ਆਈਆਂ ਨਾ ਉਹ ਡਾਕਟਰਸ ਖੁਦ ਹੈਰਾਨ ਹੈ ਕਿ ਨਾ ਬਰੂਸ਼ਲੀ ਉਹਨਾਂ ਨੂੰ ਕਿੰਨੇ ਆਮ ਕੀਤਾ ਹੈ ਉਹ ਕਹਿੰਦੇ ਕੋਈ ਰਣਜੀਤ ਸਿੰਘ ਮੈਂ ਕਿ ਇਹਨਾਂ ਨੂੰ ਮਤਲਬ ਯਾ ਲੋ ਇੰਨੀ ਨੇਚਰ ਸ਼ਾਂਤ ਐ ਇੰਨੀ ਕਾਮ ਨੇਚਰ ਹੈ ਉਹਨਾਂ ਦਾ ਕੋਈ ਦੁਸ਼ਮਨ ਹੋ ਹੀ ਨਹੀਂ ਸਕਦਾ ਕੋਈ ਸੀਸੀਟੀਵੀ ਵਗਰਾ ਆਈ ਹੈ ਸਾਹਮਣੇ ਹਾਂਜੀ ਸੀਸੀਟੀਵੀ ਆਈ ਹੈ ਹਾਂਜੀ ਅੱਛਾ ਜੀ ਕਿੰਨੇ ਕਰ 15 20 ਜਾਨੀ ਜੀ ਮਾਰੀ ਜਾ ਰਹੇ ਜੀ ਮਾਰੀ ਜਾ ਰਹੇ ਮਾਰੇ ਜਾ ਰਹੇ ਤੇ ਆ ਰਹੇ ਨੇ ਮਤਲਬ 3-4 ਵਾਰੀ ਕੰਟੀ ਰਮਨਪ੍ਰੀਤ ਸਿੰਘ ਹਾਂਜੀ ਮੇਰੇ ਗਗਨਦੀਪ ਸਿੰਘ ਜੀ ਮੇਰੇ ਜੀਰੇ ਹੀ ਨੇ ਇਹਨਾਂ ਦਾ ਸਾਰੇ ਰਾਤੀ ਮਤਲਬ ਕਿ 11:55 12:00 ਵਜੇ ਇਹਨਾਂ ਨਾਲ ਇਹ ਵਾਕਿਆ ਹੋਇਆ ਜੀ ਸਾਨੂੰ ਕਾਲ ਆਈ ਹੈ ਜੀ ਅਸੀਂ ਉੱਥੇ ਪਹੁੰਚੇ ਆ ਤੇ ਸਾਡੇ ਪਹੁੰਚਣ ਤੋਂ ਬਾਅਦ ਹੀ ਇਹ ਹਸਪੀਟਲ ਆ ਲੈ ਕੇ ਆ ਚੁੱਕੇ ਸੀ ਇਹਨਾਂ ਦੇ ਜਿਹੜੇ ਪਾਰਟਨਰਸ ਨੇ ਨਾਲ ਇਹਨਾਂ ਨੂੰ ਹਸਪੀਟਲ ਤੱਕ ਹੋਰ ਲੈ ਕੇ ਆਏ ਆ ਤੇ ਅਸੀਂ ਜਦੋਂ ਹਸਪੀਟਲ ਪਹੁੰਚੇ ਆ ਜੀ ਮਤਲਬ ਕਿ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਸੀਗੀ ਉਹ ਤੋਂ ਤੇ ਮਤਲਬ ਕਿ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜੀ ਸੜਨਾ ਪੂਰਾ ਮਤਲਬ ਕਿ ਕਵਰਟ ਕੀਤਾ ਜਾਵੇ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਵੀ ਇਹ ਹਮਲਾ ਕੀਤਾ ਜੀ ਇਹ ਜਲਦੀ ਤੋਂ ਜਲਦੀ ਉਹਨਾਂ ਦੇ ਮਤਲਬ ਜੀ ਕਿਹੜੀ ਜਗ੍ਹਾ ਤੇ ਹਮਲਾ ਹੋਇਆ ਇਹ ਹੋਇਆ ਜੀ ਟੁਕਰੀ ਬਸੰਤ ਐਵੇਨਿਊ 'ਤੇ ਜੀ ਆਪਣਾ ਇਹ 20 ਤੋਂ 25 ਜਾਣੇ ਸੀਗੇ ਸਰ ਨਹੀਂ ਜਿੰਨੇ ਕਮੇਟੀਆਂ ਕਿੰਨੇ ਜਾਣੇ ਇਹ ਇਹ 2 ਜਾਣੇ ਸੀਗੇ ਸਰ ਨਾਲ 2-3 ਵਰਕਰ ਸੀਗੇ ਇਹਨਾਂ ਦੇ ਜਿਹੜੇ ਵੇਟਰ ਹੁੰਦੇ ਨੇ ਨਾਲ ਓ ਜੀ ਕੇ ਸਰ ਨਹੀਂ ਕਿਸੇ ਦੇ ਨਹੀਂ ਲੱਗੀਆਂ ਸਰ ਸਿਰ ਦੇ ਪਿੱਛੇ ਭੱਜੇ ਸਰ ਉਹਨਾਂ ਨੇ ਦੇਖਿਆ ਵਾ ਲੇਕਿਨ ਨਾਲ ਇਹਨਾਂ ਦੇ 파ਰਟਨਰ ਨੇ ਇਹ ਪਿੱਛੇ ਇਹ ਪਿੱਛੇ ਖੜੇ ਨੇ ਅਸਨੀ ਜੀ ਖੜੇ ਨੇ ਨਾਲ 파ਰਟਨਰ ਇਹ ਨਾਲ ਖੜੇ ਜੀ ਇਹ ਉਹਨਾਂ ਨਾਲ ਡਿਨਰ ਕਰ ਰਹੇ ਸੀ ਬਾਹਰ ਖੜੇ ਹੋਗੇ ਤੇ ਸਰ ਉਹਨਾਂ ਨੂੰ ਮੇਨ ਐਕਚੁਅਲੀ ਸ਼ੋਅ ਬੰਦ ਕਰਤੀ ਸੀਗੀ ਤੇ ਹਾਂ ਜੀ ਤੁਹਾਡੇ ਜੀ ਨਾਲ ਤੁਹਾਡੀ ਗੱਲਬਾਤ ਹੋਈ ਹੈ ਜਿਹੜੇ ਬੰਦਿਆਂ ਨੇ ਹਮਲਾ ਕੀਤਾ ਕੋਈ ਪਛਾਣ ਨਹੀਂ ਸਰ ਕੁਝ ਨਹੀਂ ਫੇਸ ਕਵਰ ਕੀਤੇ ਅਣਪਛਾਤੇ ਦੀ ਫੇਸ ਕਵਰ ਸੀਗੇ ਜੀ ਸਾਰਿਆਂ ਦੇ ਏ ਸਰ ਪਸੰਦ ਐ ਵੀ ਨਹੀਂ ਡੁਗਰੀ ਬੰਦੇ ਕੀ ਕਹਿ ਰਹੀ ਐ ਚੌਂਕੀ ਇਹ ਪੁਲਿਸ ਕੁਛ ਨਹੀਂ ਕਰ ਰਹੀ ਜੀ ਅਸੀਂ ਤਾਂ ਜਿੱਦਿਨੇ ਇਹ ਵਾਕਿਆ ਹੋਇਆ ਜੀ ਅਸੀਂ ਪੁਲਿਸ ਨੂੰ ਜੀ ਪੂਰਾ 3-4 ਘੰਟੇ ਪੂਰਾ ਅਸੀਂ ਕਾਲ-ਕੁਲ ਕੀਤੇ ਉਹਨਾਂ ਨੇ ਮਤਲਬ ਕਿ ਪੂਰਾ ਸਾਡੇ ਨਾਲ ਸੰਜੋਗ ਨਹੀਂ ਕੀਤਾ ਉਹਨਾਂ ਨੇ ਜੀ 2 2.5 ਇਹ ਆਈ ਸੀ ਕੁਝ ਕੰਮ ਇਸ ਕਿਤਾ ਪੈਸੇ ਇਹ ਸਰ ਇਹ ਅਸੀਂ ਮਤਲਬ ਕਿ ਕਨਫਰਮ ਨਹੀਂ ਐ ਸਾਨੂੰ ਉਹਦਾ ਸੀਸੀਟੀਵੀ ਫੁਟੇਜ ਚ ਸਨ ਸੀਸੀਟੀਵੀ ਪੁਲਿਸ ਕੋਈ ਹੈਗੀ ਹੈਗੀ ਸਰ ਉਸੇ ਜਗ੍ਹਾ ਦੀ ਐ ਸਰ ਬਾਕੀ ਇਹ ਕੰਮ ਸਰ ਪੁਲਿਸ ਵਾਲਿਆਂ ਦਾ ਪੁਲਿਸ ਵਾਲੇ ਆਪੇ ਕਰ ਕਰਨ ਉਹਨਾਂ ਦੀ ਕਰਨੀ ਅਸੀਂ ਤਾਂ ਮੰਗ ਸਰ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਸਾਨੂੰ ਜਿਹੜਾ ਸਾਹਿਬ ਬੰਦੇ ਅਰੈਸਟ ਚਾਹੀਦੇ ਆ ਸਾਨੂੰ ਇਨਸਾਫ ਚਾਹੀਦਾ ਜੀ ਜਿਹੜਾ ਉਹਨਾਂ ਨਾਲ ਪੁੱਛਿਓ ਇਹ ਕੋਈ ਮਾਮਲਾ ਸੀਗਾ ਕੋਈ ਮਾਮਲਾ ਹੈ ਕੀ ਹਾਂਜੀ ਹਾਂਜੀ ਇਹ ਫਲਾਵਰ ਚੌਕ ਕੋਲੇ ਨਹੀਂ ਮਾਰਕੀਟ ਆ ਜੀ ਉੱਤੇ ਇਹਦੀ 20 ਕਿਲੋ ਦੇ ਗ੍ਰਾਮੀਨ ਦੇ ਬੰਦੇ ਨੇ ਕੁੱਟਮਾਰ ਕੀਤੀ ਸੀਗੀ ਜੀ ਅਨਨੋਨ ਬੰਦੇ ਆ ਉਹ ਤੇ ਜੋ ਇਹਨਾਂ ਦੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਆ ਉਹ ਤੇ ਆ ਰਹੇ ਨੇ ਕੀ ਗਿਆ ਕੀ ਅਗਰੇ ਪਾ ਦੇ ਸ਼ੱਕ ਜਤਾਇਆ ਜਾ ਰਿਹਾ ਨਹੀਂ ਹਜੇ ਕੋਈ ਨਹੀਂ ਬਤਾਉਂਦਾ ਸਟੇਟਮੈਂਟ ਗਗਨਦੀਪ ਸਿੰਘ ਗਗਨਦੀਪ ਸਿੰਘ ਕਿ ਕਿਸੇ ਕੇਜ ਆਉਦੀ 39 ਕਿਹੜੇ ਥਾਣੇ ਦਾ ਮਾਮਲਾ ਜੀ ਇਹ ਥਾਣਾ ਸਦਰ ਚੌਕੀ ਬਸੰਤਪੁਰ ਨਹੀਂ ਥਾਣਾ ਸੀਰੀਅਸ ਹੈ ਨਹੀਂ ਠੀਕ ਆ ਹਜੇ ਮਤਲਬ ਹਜੇ ਬਿਆਨ ਦੇ ਬਾਅਦ ਦੇੜੀ ਹੋਊ ਕਾਰਵਾਈ ਹੋਣੀ ਹੈ ਬਿਆਨ ਦਿੱਤਾ ਗਿਆ ਇਹ ਵੀ ਉੱਥੇ ਕੋਈ ਫਿਸ਼ ਸੈਂਟਰ ਵਗੈਰਾ ਅੱਛਾ ਜੀ ਹਾਂ ਜੀ ਹਾਂ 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 ਜੀ ਸਰ ਪਰਿਵਾਰ ਦਾ આરોਪ ਹੈ ਕੋਈ ਪੈਸਿਆਂ ਨੂੰ ਲੈ ਕੇ ਕੋਈ ਪਾਰਟਨਰਸ਼ ਨਹੀਂ ਹਜੇ ਉਹਨਾਂ ਦਾ ਜਦੋਂ ਬਿਆਨਾਂ ਦੇ ਵਿੱਚ ਕੀ ਕੀ ਆ ਗਿਆ ਨਹੀਂ ਬਿਆਨ ਹਜੇ ਹੋਏ ਨਹੀਂ ਹੈਗੇ ਜੀ ਅੱਛਾ ਜੀ ਹਾਂ ਜੀ ਅਜੇ ਹਨ ਬੇਟਾ ਠੀਕ ਮਤਲਬ ਕਾਰਵਾਈ ਕਰ ਰਹੇ ਹਾਂ ਜੀ ਹਾਂਜੀ ਅਨਫਿਟ ਆਹੇ ਤਾਂ ਹੋ